ਸੀਏਏ ਵੱਲੋਂ ਵੱਡੀ ਕਾਰਵਾਈ ਫਰੋਤੀ ਮੰਗਣ ਵਾਲੇ ਦੋ ਕੀਤੇ ਬਠਿੰਡਾ ਦੇ ਸਰਹੰਦ ਨੇੜੇ ਨਹਿਰ ਦੇ ਨੇੜੇ ਗ੍ਰਿਫਤਾਰ। ਬਦਵਾਰ ਨੂੰ 5 ਵਜੇ ਦੇ ਲਗਭਗ ਸੀਏਏ ਵੱਲੋਂ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਸਰਹੰਦ ਦੇ ਨਹਿਰ ਦੇ ਨੇੜੇ ਦੋ ਵਿਅਕਤੀਆਂ ਨੂੰ ਫਰੋਤੀ ਮੰਗਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਨ੍ਹਾਂ ਦੋਨੇ ਵਿਅਕਤੀਆਂ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹਨ। ਇੱਕ ਦਾ ਨਾਮ ਪਰਮਿੰਦਰ ਸਿੰਘ ਗੋਲੂ ਹੈ ਅਤੇ ਦੂਸਰਾ ਹਰਿਆਣਾ ਦਾ ਟਕੋਲ ਨਾਮ ਦਾ આરોપી ਹੈ। परमंदर सिंह ने जिस अपना व्यापारी दफ्तरती मांगी उसी ਦੇ ਕੋਲ ਹੀ ਇਹ ਆਪਣਾ ਨੌਕਰ ਸੀ ਅਤੇ ਇਸ ਨੂੰ ਪਤਾ ਸੀ ਕਿ ਉਸ ਦੇ ਕੋਲ ਆਪਣਾ ਐਨੇ ਪੈਸੇ ਆਨ ਇਸ ਨੂੰ ਲੈ ਕੇ ਇਸ ਵੱਲੋਂ ਫਰौती ਮੰਗੀ ਗਈ ਇਸ ਨੇ ਇੱਕ ਵਿਦੇਸ਼ੀ ਨੰਬਰ ਦੇ ਤੋਂ ਕਾਲ ਕਰਕੇ ਫਰौती ਮੰਗੀ ਸੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦਾ ਪਰਪਸ ਤੁਹਾਨੂੰ ਬਲੰਡ ਹੈ ਕਿ ਬਟਿੰਡਾ ਪੁਲਿਸ ਨੇ ਪਿਤੇ ਦਿਨੀ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਸੀ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਵਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਦਾ ਬਟਿੰਡੇ ਥਾਣੇ ਚ 16 ਤਰੀਕ ਨੂੰ ਜੀ ਜਿਹੜਾ ਹੁਦਈਆ ਨੂੰ ਅਰਾਉਂਡ ਦੁਪਹਿਰੇ 3:00 ਵਜੇ ਇੱਕ WhatsApp ਕਾਲ ਆਈ ਸੀ ਜਜਾ ਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲਾਉਂ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ ਤੇ ਵਿਕਟਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ ਤੇ ਦੋਹੋਲ ਕੇਸ ਸਿンス ਇਟਸ ਅ ਵੈਰੀ ਸੀਰੀਅਸ ਕੇਸ ਤੇ SP D इनु कर रहे थे सारी आ, सिटी टू सरबजी राजेश दो जो दोषी है इन्हना नामजद किया है जी परमिंदर सिंह उर्फ गोलू ए गिदड़ बहा मुक्तर साहब का रहने वाला और है और जो दूजा दोषी है ना है सुशील कुमार उर्फ टिकोल ਇਹ ਰੰਡ ਵਾਲਾ ਹੈਗਾ ਜੀ ਟੋਟਾਲਾ ਜ਼ਿਲ੍ਹਾ सिरसा ਹਰਿਆਣੇ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਫਿੰਡ ਗੁਪਿੰਦਪੁਰਾ ਜਾਂਦੇ ਰਸਤੇ ਤੋਂ ਗ੍ਰਫਤਾਰ ਕੀਤਾ ਤੇ ਇਹਨਾਂ ਕੋਲੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈਏ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਕਿਊਜ਼ਡ ਹੈ ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟਰਮੀਡੀਏਟ ਕਰਨ ਲਈ ਔਰ ਇਹਨਾਂ ਦੇ ਇਨਸ਼ਾਅਤ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮੁਦਈ ਨੂੰ ਉਹ ਵੀ ਰਿਕਵਰ ਹੋ ਗਿਆ। ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਤਾਂ ਦੋ ਸਾਰੀ 2-3 ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ। ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ ਜੋ ਇਹਦੇ ਕੋਲ ਤਿਆਸ਼ ਹੈ ਜਾਂ ਇਨਕਮ ਕਿੰਨੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਸ ਟਿਕੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਯੂ ਨੋ ਐਕਸਟਰਸ਼ਨ ਕਾਲ ਕਰਕੇ ਡਰਾਇਆ ਔਰ ਇਹਨਾਂ ਦੋਨਾਂ ਹੀ ਅਕਿਊਜ਼ ਦੇ ਜੀ ਕ੍ਰਿਮੀਨਲ ਹਿਸਟਰੀ ਹੈ ਜਿਹੜਾ ਪਰਮਿੰਦਰ ਸਿੰਘ ਉਫ ਬੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ 1 307 ਦਾ ਪਰਚਾ ਇਹਦੇ ਤੇ ਸਿਰਸਾ ਚ ਹੈਗਾ ਔਰ ਇੱਕ 336 506 uh, 148 149 ਦਾ ਗਿੱਦਰ ਬਾਹੇ ਦਾ ਹੈਗਾ 2016 ਦਾ ਜਿਸ ਕੇਸ ਚ ਇਹ ਪ੍ਰੋਕਲੇਮਡ ਆਫੈਂਡਰ ਹੈ ਪਓ ਹੈ ਔਰ ਜਿਹੜਾ ਸੁਸ਼ੀਲ ਕੁਮਾਰ ਉਫ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ ਵਿਚ ਇਨਕਲੂਡਸ ਟੂ ਆਰਮਜ਼ ਐਕ ਕੇਸਸ Uh, दो सदर डब्बा डबाली दे थे, एक uh, थाना संग्रिया तीनों हरियाणा के परचे uh, एक लड़ाई झगड़े का दो आम जाग दे तो so, इस तरह साड़ी टीम ने बहुत ही मुस्तैदी uh, नाल काम करते हुए एक एक्सट्रॉशन केस ट्रेस की था जिन्ना ने कोई भी uh, सेंसेशनल क्राइम कर सकते थे फैसल एंड यार्च मैम एक गाल करिए इन्होंने लगभग सॉरी वन मोर थिंग ਇਸਟਲ भी रिकवर हुई है मोबाइल भी और एक मोटरसाइकिल ਨੰਬਰਿੰਗ ਰਿਕਵਰੀ ये ਕੇਸ ਮਾਝਮਕਾਦਮੇ ਹਰਿਆਣੇ ਦੀ ਹੈ ਜੀ ਹਰਿਆਣਾ ਸੈਕਟਰ ਚ ਜਾਂ ਪੰਜਾਬ ਸੀਗੇ ਇਹਨਾਂ ਜੋ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਔਰ ਗੈਸ ਜਿਹੜਾ ਪਰਮਿੰਦਰ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਾਂ ਫੇਸ ਤੋਂ ਪਤਾ ਔਰ ਮਾਣ प्रिलिमिनरी इन्वेस्टिगेशन ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕੁ ਦਾ ਉਸ ਗਰੁੱਪ ਦੇ ਨਾਲ ਰੋਲ ਹੈ ਮੇਰੇ ਪਰਮੰਦਰ ਜਿਹੜਾ ਪਹਿਲਾ આરોપી ਸੀਗਾ ਪਹਿਲਾਂ ਜਿਹੜੇ ਪਾਤੇ ਸੀ ਪੀਓ ਸੀ ਜਾਨ ਉਹ ਇਸ ਵਿਅਕਤੀ ਨੂੰ ਕੰਮ ਤੇ ਰੱਖਿਆ ਉਹਦੀ ਵੀ ਵੈਰੀਫਿਕੇਸ਼ਨ ਵੀ ਕੀਤੀ ਵੀ ਇਹ ਕੰਮ ਦਾ ਰੱਖਿਆ ਸੁਪਰਵਾਈਜ਼ਰ ਰੱਖਿਆ ਤੋਸਕ ਵੀ ਰਿਟੇਨ ਮੈਨੇਜਰ ਰੱਖਿਆ ਹੋਇਆ ਸੇ ਹੋਨ ਸਾਨੂੰ ਜਦੋਂ ਉਹਨੂੰ ਫੜਿਆ ਇਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਉਦੋਂ ਪਤਾ ਲੱਗਿਆ ਕਿ ਐਸੇ ਸਾਰਿਆਂ ਲਈ ਇੱਕ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਜਸਤੀਸ ਨੂੰ ਰੱਖਦੇ ਹਾਂ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਟਵਿਨ ਕਮਿਊਨਿਟੀ ਆਂਡ ਪ੍ਰਾਈਵੇਟ ਸਿਟੀਜ਼ਨਸ ਦੋਨੋਂ ਦੋਨੋਂ ਵਾਰੀ ਰੱਖੀ ਦੋਨੋਂ ਡਿਫਰੈਂਟ ਥੀਏਟਰੀ ਰੱਖੀ ਕਿਉਂਕਿ ਲਾਸਟ 2011 ਤੋਂ 2016-17 ਵਿਚ ਐਕਟਿਵ ਸੀਗੀ ਉਹ ਤੋਂ ਜਾਣੀ 2024 ਚ ਹੋਇਆ ਤਾਂ ਉਸ ਤੋਂ ਕੋਈ ਗੋਪਨਾ ਮਿਲੇ ਇਹ ਸਾਰੀ ਚੀਜ਼ਾਂ ਜੀ ਹਰੇ ਬਹੁਤ ਹੀ ਪ੍ਰੀਲੀਮਿਨਰੀ ਹੈ ਮੈਂ ਲਿਖ ਕਮੈਂਟ ਕਰ ਰਹੀ ਅਸੀਂ ਇੱਕ ਵਾਰੀ ਰਿਮ ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ बिकॉज ਇਟ ਇਜ਼ ਅ ਨਿਊ ਨਿਊ ਕੇਸ ਪਰ ਜਿਹੜਾ ਮਦਈਮ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਹੀ ਕੇ ਪ੍ਰੀਫਰੈਂਸ ਟੂ 댓 ਇਜ਼ ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੱਤੇ ਤਾਂ ਤੇਰਾ ਉਹੀ ਹਾਲ ਤਰ੍ਹਾਂ ਹੈ ਫਿਰ ਅਤੀ ਜੀ ਆਈ ਡੋਨਟ ਵਾਂਟ ਟੂ ਰਿਵੀਲ ਬਟ ਕਿਉਂਕਿ ਔਨ ਦਾ ਰਿਕੁਐਸਟ ਆਫ ਦ ਰਿਕਮ ਇਹਨੇ ਕੋਈ ਕੰਮ ਹਟਾਇਆ ਕਿ ਐਸੇ ਪਰਮਿਟ ਹੋ ਸਕਦਾ ਉਸ ਦਾ ਬਦਲਾ ਲੈ ਇਸ ਦਾ ਕਰੇ ਜਾਏ ਹਲੇ ਕੱਪ ਕਰਦੇ ਸੀ ਦੇਖੋ ਜੀ ਜੋ ਸਾਨੂੰ ਮੁਦਈ ਨੇ ਦੱਸਿਆ ਹੈ ਕੋਈ ਲੜਾਈ ਝਗੜੇ ਤੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸੈਟ ਹੈ ਸੋ ਇਹ ਸਾਨੂੰ ਹੁਣ ਦਾ ਪਤਾ ਲੱਗਾ ਮੈਂ ਆਪਣੇ ਜ਼ਿਕਰ ਕਰ ਰਹੇ ਹਾਂ ਜੀ ਕੀ ਜਿਲਾ ਹੈਗਾ ਕਿਉਂਕਿ ਜਿਸ ਦਾ ਤਾਂ ਕਈ ਨਾ ਰਿਕਾਰਡ ਹੈ ਇਹ ਜਿਹੜੇ ਬੰਦਾ ਬਦ ਰਿਕਵਰੀ ਵਾਸਤੇ ਰਿਹਾ ਕਿ ਵਿਨਾਨਸ ਦਾ ਕੰਮ ਸੀ ਇਹ ਮੈਂ ਰਿਵੀਲ ਨਹੀਂ ਕਰ ਸਕਦੀ ਜੀ ਡੈਫੀਨਿਟਲੀ ਇਜ਼ ਅ ਬਿਜ਼ਨਸਮੈਨ ਬਟ ਪਾਰਟਿਕੁਲਰਲੀ ਅਸੀਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਰਿਵੀਲ ਨਹੀਂ ਕਰ ਸਕਦਾ ਕਾਲ ਇਹ ਮੈਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਮ ਕਿਹੜੇ ਮਕੇਸ ਹੈ ਇਹ ਤਾਂ ਵੀ ਜੀ ਉਹਨਾਂ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਠਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫ੍ਰੀ ਫੋਰ ਜੇਲ ਹੈਗਾ ਬਟ ਹਲੇ ਮੈਂ ਇਹਨੂੰ ਲਿੰਕ ਕਰਨ ਲਈ ਮੇਰੇ ਕੋਲ ਕੋਈ ਕੂਕਤਾ ਸਬੂਤ ਨਹੀਂ ਥੈਂਕ ਯੂ ਬਾਕੀਨ ਕੋਡ ਆਲਪੀ ਕਿਦੰਦ ਪੂਰਾ ਬੜਾ ਹੀ ਚੋੜਾ ਹੈ 18 ਵਿੱਚ ਸੋਡੇ ਗਏ ਸੀ ਕਿ ਅੱਛਾ ਨਹਿਰ ਦੇਖੋ ਮੈਂ ਚਾਰ ਪਾਸੇ ਇਕੱਲੇ ਕਿਦੰਦ ਪੂਰਾ ਦੇ ਆਈ ਸੀ ਇਵੰਦ ਤੁਸੀਂ ਨਹਿਰ ਪੜਤੀ ਹੈ